ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਕਾਰਜ ਚੱਲ ਰਹੇ ਆ, ਤਕਰੀਬਨ 5 ਦਿਨ ਹੋ ਚੁੱਕੇ ਆ ਜ਼ਮੀਨਾਂ ਪੱਧਰ ਕਰਨ ਦੀ ਸੇਵਾਵਾਂ ਚੱਲਦੀਆਂ ਨੂੰ। ਪਹਿਲਾਂ ਟਰੈਕਟਰ, ਅੱਜ ਤਕਰੀਬਨ ਟਰੈਕਟਰ ਵਧਾ ਦਿੱਤੇ ਗਏ ਆ, ਪੰਜ ਟਰੈਕਟਰ ਹੋਰ ਆ ਰਹੇ ਆ ਗੜ੍ਹਦੀਵਾਲਾ ਦੇ ਵਿੱਚੋਂ। ਤੇ ਤੁਸੀਂ ਦੇਖ ਸਕਦੇ ਹੋ ਸਾਡੇ ਪਿੱਛੇ ਪੂਰੇ ਸਾਡੀ ਟੀਮ ਜਿਹੜੀ ਸੇਵਾਦਾਰ ਉਹ ਡਟੇ ਆ। ਤੇ ਅੱਜ ਸਾਡੇ ਕੋਲ ਹੁਸ਼ਿਆਰਪੁਰ ਜ਼ਿਲ੍ਹੇ ਚੋਂ ਹੁੱਕੜਾ ਪਿੰਡ ਦੀਆਂ ਸੰਗਤਾਂ ਸਾਡੇ ਕੋਲ ਪਹੁੰਚੀਆਂ, ਤਕਰੀਬਨ 200 ਬੋਰਾ DAP ਖਾਦ ਜਿਹੜੀ ਉਹ ਲੈ ਕੇ ਪਹੁੰਚੇ ਆ, ਕਿਉਂਕਿ ਜਿੱਥੇ ਇਹ ਜ਼ਮੀਨਾਂ ਪੱਧਰ ਕਰਨ ਦੇ ਨਾਲ ਨਾਲ ਬੀਜਣੀਆਂ ਵੀ, ਬਿਜਾਈ ਵੀ ਸ਼ੁਰੂ ਨਾਲ ਹੀ ਕਰਨੀ ਆ। ਤੇ ਉਹਨਾਂ ਵੱਲੋਂ DAP ਖਾਦ ਦੀ ਬਹੁਤ ਜ਼ਰੂਰਤ ਸੀਗੀ। ਤੇ ਵੀਰ ਅਮਨਦੀਪ ਨਾਲ ਫਿਰ ਗੱਲਬਾਤ ਹੋਈ ਤੇ ਉਹਨਾਂ ਨੇ ਦੱਸਿਆ ਵੀ ਸਾਡੇ ਪਿੰਡ ਵੱਲੋਂ, ਪੂਰੇ ਪਿੰਡ ਵੱਲੋਂ NRIਆਂ ਵੀਰਾਂ ਦੇ ਸਹਿਯੋਗ ਨਾਲ ਜਿਹੜੀ ਮਾਇਆ ਇਕੱਠੀ ਕੀਤੀ ਗਈ ਆ, ਆਪਾਂ DAP ਖਾਦ ਜਿਹੜੀ ਤੁਹਾਨੂੰ ਲੈ ਕੇ ਪਹੁੰਚਾਵਾਂਗੇ। ਤੇ ਉਹਨਾਂ ਵੱਲੋਂ 200 ਬੋਰਾ ਇੱਥੇ ਪਹੁੰਚਾਇਆ ਗਿਆ। ਬਾਕੀ ਬਾਈ ਜੀ ਹੁਣੀ ਦੱਸਣਗੇ ਜੀ। ਤੇ
ਸਮੂਹ ਹੁੱਕੜਾ ਨਿਵਾਸੀਆਂ ਵੱਲੋਂ।
ਅੱਛਾ ਜੀ।
ਅਤੇ ਸਰਦਾਰ ਸੇਵਾ ਸਿੰਘ ਅਮਰੀਕਾ ਤੋਂ, ਉਹਨਾਂ ਦੇ ਪਰਿਵਾਰ ਵੱਲੋਂ, ਸਰਦਾਰ ਬਲਜੋਤ ਸਿੰਘ ਨਿਊਜ਼ੀਲੈਂਡ ਤੋਂ, ਉਹਨਾਂ ਦੇ ਪਰਿਵਾਰ ਵੱਲੋਂ ਇਹ ਸੇਵਾ ਕੀਤੀ ਗਈ।
ਸੇਵਾ ਕੀਤੀ ਗਈ ਹੈ। ਬਹੁਤ ਬਹੁਤ ਧੰਨਵਾਦ ਜੀ। ਸਵੇਰ ਦੇ ਚਾਲੇ ਪਾਏ ਆ ਜੀ?
ਹਾਂਜੀ,
ਸਵੇਰੇ 5 ਵਜੇ ਦੇ ਪਾਏ।
5 ਵਜੇ ਜੀ।
ਹਾਂਜੀ।
ਹਾਂਜੀ, ਹਾਂਜੀ।
ਮੈਂ ਨਾ ਗੱਲ ਕਰਦਾ ਹੁੰਦਾ ਵੀ ਜਿਹੜੀ ਪਿੱਛੋਂ ਹੁਸ਼ਿਆਰਪੁਰ ਤੋਂ ਆਉਣਾ, 4-5 ਘੰਟੇ ਦਾ ਰਸਤਾ ਤੈਅ ਕਰਨ ਤੋਂ ਬਾਅਦ ਚਾਹ ਪੀ ਕੇ ਭੁੱਖੇ ਤਿਹਾਏ ਟਰੈਕਟਰ ਤੇ ਬਹਿ ਕੇ ਇੱਥੇ ਤੱਕ ਆਉਣਾ, ਇੱਕ ਇਹ ਬਹੁਤ ਵੱਡੀ ਇੱਕ ਸਾਡੀ ਵੀ ਖੁਸ਼ੀ ਆਉਂਦੀ ਵੀ ਸਾਡੇ ਪਿੱਛੋਂ ਸਾਡੇ ਇਲਾਕੇ 'ਚੋਂ ਇੱਦਾਂ ਤੁਰਨਾ ਤੇ ਮਤਲਬ ਇੱਕ ਯਕੀਨ ਰੱਖ ਕੇ, ਇੱਕ ਵਿਸ਼ਵਾਸ ਰੱਖ ਕੇ ਤੇ ਫਿਰ ਹੋਰ ਸੇਵਾ ਕਰਨ ਨੂੰ ਸਾਡਾ ਫਿਰ ਹੋਰ ਮਤਲਬ ਇੱਕ ਵਾਰੀ ਹੌਸਲਾ ਵੱਧ ਜਾਂਦਾ ਬੰਦੇ ਦਾ ਵੀ ਯਾਰ ਸਾਡੇ ਪਿੱਛੋਂ ਜੇ ਇੰਨਾ ਸਹਿਯੋਗ ਸਾਡੇ ਇਲਾਕੇ 'ਚੋਂ ਆ ਰਿਹਾ ਤੇ ਆਪਾਂ ਹੋਰ ਵੀ ਜਿੱਥੇ ਕੋਈ ਕਰਨ ਨੂੰ ਕਰ ਸਕਦਾ, ਜਿੱਥੇ ਲੋੜਵੰਦ ਆ ਤੇ ਆਪਾਂ ਉੱਥੇ ਵੀ ਸੇਵਾ ਕਰਨ ਨੂੰ ਦਿਲ ਕਰਦਾ। ਇਹ ਸਭ ਤੁਹਾਡੀਆਂ ਸੰਗਤਾਂ ਦੇ ਸਹਿਯੋਗ ਨਾਲ ਆ, ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਹੀ ਆ, ਕਿਉਂਕਿ ਇਹ ਕਾਰਜ ਬਹੁਤ ਵੱਡੇ ਸੀ, ਇਹ ਛੋਟੇ ਕਾਰਜ ਨਹੀਂ ਸੀ। ਜਿੱਦਣ ਅਸੀਂ ਪਹਿਲੇ ਦਿਨ ਇੱਥੇ ਜ਼ਮੀਨ ਦੇ ਵਿੱਚ ਆਏ ਆ, ਮੈਂ ਦਿਖਾ ਲਾਂਗਾ, ਮੈਂ ਆਪਣੇ ਮੁੰਡੇ ਨੂੰ, ਟੀਮ ਨੂੰ ਕਹੂੰਗਾ ਇਹਦੀਆਂ ਫੁਟੇਜ ਲਾਈ ਜਾਵੇ ਉਸ ਦਿਨ ਦੀ, ਜਿੱਦਣ ਅਸੀਂ ਇਸੇ ਖੇਤ ਵਿੱਚੋਂ ਲੰਘ ਕੇ ਗਏ ਆ ਤੇ ਮੈਨੂੰ ਲਾ 4-4, 5-5 ਫੁੱਟ ਟੋਏ ਸੀ ਤੇ ਲੱਗਦਾ ਸੀ ਇਹ ਪੂਰਨੇ ਬਹੁਤ ਔਖੇ ਆ, ਪਰ ਬਾਬਾ ਦੀਪ ਸਿੰਘ ਦੀ ਕਿਰਪਾ ਦੇ ਨਾਲ ਚਾਰੇ ਪਾਸੇ ਟਰੈਕਟਰ ਚੱਲ ਰਹੇ ਆ, ਇੱਧਰ ਵੀ ਟਰੈਕਟਰ ਚੱਲ ਰਹੇ ਆ, ਪਿੱਛੇ ਟਰੈਕਟਰ ਚੱਲ ਰਹੇ, ਇੱਧਰ ਚੱਲ ਰਹੇ ਆ। ਮੈਨੂੰ ਲੱਗਦਾ ਵੀ ਜੇ ਇਸੇ ਸਪੀਡ ਦੇ ਨਾਲ ਆਪਾਂ 20 ਦਿਨ ਦੇ ਵਿੱਚ ਪ੍ਰੋਪਰ ਤਿਆਰ ਕਰਨ ਤੋਂ ਬਾਅਦ ਬਿਜਾਈ ਵੀ ਸ਼ੁਰੂ ਹੋ ਜਾਊਗੀ, ਬਿਜਾਈ ਵੀ ਕਰ ਦਿੱਤੀ ਜਾਊਗੀ। 20 ਦਿਨ ਦੇ ਸਮੇਂ ਦੇ ਵਿੱਚ ਵਿੱਚ ਪੂਰਾ ਪ੍ਰੋਪਰ ਕਰ ਦੇਵਾਂਗੇ। ਜੋ ਟਰੈਕਟਰ ਹੋਰ ਵੱਧ ਰਹੇ ਆ, ਪੰਜ ਟਰੈਕਟਰ ਅੱਜ ਆ ਰਹੇ ਆ, 10 ਕੱਲ੍ਹ ਨੂੰ ਆ ਰਹੇ ਆ, ਇੱਦਾਂ ਕਰ ਕਰ ਵਧਾ ਵਧਾ ਕੇ ਟਰੈਕਟਰ ਜਿਹੜਾ ਆਪਾਂ ਕਾਰਜ ਕਰ ਪੂਰਾ ਸਮਾਪਤ ਕਰਾਂਗੇ। ਤੁਹਾਡੇ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ। ਡੀਜ਼ਲ ਦੀ ਵੀ ਲੋੜ ਆ, ਤੇਲ ਦੀ, ਹੋਰ ਵੀ ਕਾਰਜਾਂ ਦੀ ਲੋੜ ਆ। ਜੇ ਤੁਸੀਂ ਇੱਥੇ ਆਣ ਕੇ ਆਪ ਸੇਵਾਵਾਂ ਆਣ ਕੇ ਟਰੈਕਟਰਾਂ ਦੀ ਲੋੜ ਆ, ਇੱਥੇ ਆਣ ਕੇ ਆਪ ਸੇਵਾਵਾਂ ਆਪ ਹੱਥੀਂ ਆਣ ਕੇ ਕਰ ਸਕਦੇ ਆ, ਜੇ ਟਰੈਕਟਰ ਕੋਈ ਸੰਗਤਾਂ ਲਿਆ ਸਕਦੀਆਂ। ਧੰਨਵਾਦ ਸਾਰੀਆਂ ਸੰਗਤਾਂ ਦਾ। ਮੇਰੇ ਨਾਲ ਵੀਰ ਸੁੱਖ ਰੰਧਾਵਾ ਮਸੰਦਾਂ ਤੋਂ, ਉਹ ਵੀ ਭਰਾ ਸਾਡਾ ਪਹੁੰਚਿਆ ਆ। ਤੇ ਸੁੱਖ, ਜਿਵੇਂ ਦੇਖ ਹੁਣ ਕਿੱਡੀ ਦੂਰੋਂ ਆਏ ਆ, ਤੂੰ ਵੀ ਦੇਖ ਕੇ ਲਾ ਸਵੇਰ ਦਾ ਤੁਰਿਆ ਤੇ ਟਰੈਕਟਰ ਤੇ ਦੇਖ ਲਾ 200 ਬੋਰਾ ਲੈ ਕੇ ਪਹੁੰਚ ਗਿਆ ਭਰਾ ਹੁੱਕੜਾ ਪਿੰਡ ਤੋਂ।
ਧੰਨ ਆ ਜੀ, ਇਹਨਾਂ ਸਾਰਿਆਂ ਕਰਕੇ ਹੀ ਇਹ ਸੇਵਾਵਾਂ ਹੋ ਰਹੀਆਂ ਆ। ਤੇ ਬਾਕੀ ਵੀ ਜਿਹੜੇ ਵੀਰ ਆ, ਜਰੂਰ ਪਹੁੰਚੋ ਤੇ ਆਪਾਂ ਅਖੀਰ ਤੱਕ ਬਾਈ ਜੀ ਹੁਣਾਂ ਦਾ ਸਾਥ ਦੇਣਾ ਆ। ਤੇ ਪਹਿਲੇ ਦਿਨ ਤੋਂ ਜਿੰਨਿਆਂ ਨੇ ਸਾਥ ਦਿੱਤਾ, ਸਾਰਿਆਂ ਦਾ ਧੰਨਵਾਦ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਪਰਮਾਤਮਾ ਕਰੇ ਬਾਬਾ ਦੀਪ ਸਿੰਘ ਜੀ ਭਾਈ ਮਨਜੋਤ ਸਿੰਘ ਉਹਨਾਂ ਦੇ ਸਿਰ ਉੱਪਰ ਐਸੇ ਭਰਾ ਮਿਹਰ ਭਰੇ ਹੱਥ ਰੱਖਣ, ਤਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਹੋ ਜਿਹਾ ਕਾਰਜ ਇਹ ਵੱਧ ਚੜ੍ਹ ਕੇ ਹਿੱਸਾ ਪਾਉਂਦੇ ਰਹਿਣ। ਪਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਇੱਥੇ ਆਣ ਕੇ ਦੇਖੋ ਵੀ ਹਾਲਾਤ ਕੀ ਆ। ਆਪਾਂ ਘਰਾਂ 'ਚ ਬੈਠੇ ਬਹੁਤ ਗੱਲਾਂ ਕਰ ਲੈਂਦੇ ਆ ਵੀ ਉੱਥੇ ਕੀ ਹੁੰਦਾ, ਕੀ ਨਹੀਂ ਹੁੰਦਾ। ਇੱਥੇ ਅਸੀਂ ਵੀ ਅੱਜ ਆਏ ਆ, ਦੇਖਿਆ ਬਹੁਤ ਵੱਡੇ ਕਾਰਜ ਭਾਜੀ ਹੁਣੀ ਆਰੰਭੇ ਆ। ਕਾਫੀ ਸਾਰੇ ਟਰੈਕਟਰ ਚੱਲ ਰਹੇ ਆ। ਜ਼ਮੀਨ ਦਾ ਬਹੁਤ ਜ਼ਿਆਦਾ ਮਾੜਾ ਹਾਲ ਆ। ਇਹਨਾਂ ਲੋਕਾਂ ਦੇ ਕੋਲ ਕੁਛ ਨਹੀਂ ਖਾਣ ਨੂੰ ਰਿਹਾ। ਝੋਨੇ ਦੀ ਫਸਲ ਖਤਮ ਹੋ ਗਈ ਆ ਤੇ ਹੁਣ ਕਣਕ ਬੀਜਣੀ ਆ, ਉਹ ਵੀ ਲੇਟ ਚੱਲ ਰਹੀ ਆ ਕਾਫੀ।
ਬਿਲਕੁਲ, ਬਿਲਕੁਲ।
ਪਰਮਾਤਮਾ ਕਰੇ ਜਲਦੀ ਤੋਂ ਜਲਦੀ ਗਾਂਹ ਤੋਂ ਇਹੋ ਜਿਹੀਆਂ ਸੇਵਾਵਾਂ ਦੀ ਲੋੜ ਨਾ ਪਵੇ ਜ਼ਿੰਦਗੀ ਦੇ ਵਿੱਚ। ਬਿਲਕੁਲ। ਹੋਰ ਕਾਰਜ ਬਹੁਤ ਕਰਨ ਵਾਲੇ ਹੈਗੇ ਸਾਡੇ ਕੋਲ, ਸਕੂਲ ਹੈਗੇ ਆ, ਬੱਚਿਆਂ ਦੀ ਪੜ੍ਹਾਈ ਦੇ ਕਾਰਜ ਹੈਗੇ ਆ, ਉਹੋ ਜਿਹਾ ਕਾਰਜ ਅਸੀਂ ਕਰੀਏ। ਇਹ ਪਰਮਾਤਮਾ ਹੜ੍ਹ ਨਾਂ ਦੀ ਸਥਿਤੀ ਨਾ ਕਦੀ ਵੀ ਜ਼ਿੰਦਗੀ ਵਿੱਚ ਸਾਡੇ ਤੇ ਲਿਆਵੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ। ਆ ਜਾਓ।